ਆ ਜਿਹੜੀ ਜੋਤ ਜਗਦੀ ਆ, ਅੱਜ ਜੋਤ ਤੇ ਉਂਗਲਾਂ ਹੋ ਰਹੀਆਂ ਬਈ ਸ਼ਹੀਦਾਂ ਸਾਹਿਬ ਜੋਤ ਜਗਦੀ ਆ ਜੀ। ਸੰਗਤਾਂ ਉੱਥੋਂ ਦੇਸੀ ਘਿਓ ਲਿਆਉਂਦੀਆਂ ਜੋਤ ਦੇ ਵਿੱਚੋਂ, ਤੇ ਜੇ ਕਿਸੇ ਦੇ ਦਰਦ ਹੁੰਦੀ ਆ ਤੇ ਉੱਥੇ ਮਲਦੀਆਂ ਨੇ ਸ਼ਹੀਦਾਂ ਦਾ ਨਾਮ ਲੈ ਕੇ, ਐਦਾਂ ਠੀਕ ਹੋਣ ਲੱਗ ਪਏ। ਹਸਪਤਾਲ ਫਿਰ ਕਿਉਂ ਬਣੇ ਆ? ਵੇਖੋ, ਗੱਲ ਆ ਪਿਆਰ ਦੀ। ਸਤਿਗੁਰਾਂ ਦੀ ਬਾਣੀ ਜਿਹੜੀ ਨੂੰ ਇਹ ਮੰਨਦੇ ਨਹੀਂ, ਉਹੀਓ ਮੇਰਾ ਪਿਓ ਕਹਿੰਦਾ ਵਾ, ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਗੋਬਿੰਦ ਭਾਉ ਭਗਤ ਦਾ ਭੁੱਖਾ।
ਪਾਇਓ। ਭੁੱਖਾ।
ਤੇ ਵੇਖੋ ਖਾਲਸਾ ਜੀ, ਗੱਲ ਤੇ ਪਿਆਰ ਦੀ ਆ। ਜਿਹਨੇ ਉਸ ਜੋਤ ਦੇ ਘਿਓ ਨੂੰ ਆਪਣੇ ਸਰੀਰ ਤੇ ਲਾਇਆ, ਜਾਂ ਜਿੱਥੇ ਕੋਈ ਜ਼ਖਮ ਆ ਜਾਂ ਜਿੱਥੇ ਕੋਈ ਉਹਨਾਂ ਨੂੰ ਤਕਲੀਫ ਆ, ਅਰਦਾਸ ਕੀਤੀ, ਚੁਪਹਿਰਾ ਕੱਟ ਲਿਆ। ਚੁਪਹਿਰੇ ਦੇ ਉੱਪਰ ਵੀ ਅੱਜ ਸ਼ੰਕਾ ਕੀਤੀ ਜਾ ਰਹੀ ਆ ਵੀ ਇਹ ਜੀ ਪਖੰਡਵਾਦ ਆ। ਉੱਥੇ ਕੀ ਗਿੱਧੇ ਪੈਂਦੇ ਆ? ਪਾਠ ਹੀ ਕੀਤਾ ਜਾਂਦਾ ਜਪਜੀ ਸਾਹਿਬ, ਚੌਪਈ ਸਾਹਿਬ ਤੇ ਸੁਖਮਨੀ ਸਾਹਿਬ। ਅੱਜ ਹਰ ਪਾਸਿਓਂ ਸਾਨੂੰ ਟਾਰਗੇਟ ਕੀਤਾ ਜਾ ਰਿਹਾ, ਆ ਵੀ ਪਖੰਡ, ਉਹ ਵੀ ਪਖੰਡ। ਹੁਣ ਜੋਤਾਂ ਉਹਨੂੰ ਵੀ ਕਹਿੰਦੇ ਜੀ ਇਹ ਬਾਹਮਣ, ਉਹ ਤੇ ਨਾਮ ਲਿਖਿਆ। ਫਿਰ ਇੱਥੇ ਨਹੀਂ ਜੇ ਮੰਨਦੇ, ਫਿਰ ਕਹਿ ਦਿੰਦੇ ਆ ਜੀ ਭਾਈ ਜਿਹੜਾ ਦੇਸੀ ਘਿਓ ਤੁਸੀਂ ਜੋਤਾਂ 'ਚ ਪਾਉਂਦੇ ਹੋ ਕਿਸੇ ਗਰੀਬ ਨੂੰ ਦੇ ਦਿਓ। ਤੇ ਤੁਹਾਡੇ ਗੁੱਟਾਂ ਤੇ 1.25-1.25 ਲੱਖ ਦੀਆਂ ਘੜੀਆਂ, ਤੁਹਾਡੇ ਹੱਥਾਂ ਵਿੱਚ 1.5-1.5 ਲੱਖ ਦੇ ਫੋਨ, ਤੁਹਾਡੇ ਪੈਰਾਂ ਵਿੱਚ 50-50 ਹਜ਼ਾਰ ਦੇ ਬੂਟ, ਤੇ ਤੁਸੀਂ ਨਾ ਪਾਓ, ਉਹ ਪੈਸਿਆਂ ਦਾ ਕਿਸੇ ਗਰੀਬ ਦਾ ਭਲਾ ਕਰ ਦਿਓ। ਜਿਹੜੀ ਚੀਜ਼ ਗੁਰੂ ਨਾਨਕ ਦੇ ਘਰ ਵਾਸਤੇ ਗੁਰੂ ਦੀ ਆ। ਆ ਨਾਰੀਅਲ ਵੇਖ ਲਓ, ਨਾਰੀਅਲ ਤੇ ਕੁੰਭ ਤੇ ਕਹਿੰਦੇ ਜੀ ਜਦੋਂ ਸਹਿਜ ਪਾਠ ਸਾਹਿਬ ਤੇ ਅਖੰਡ ਪਾਠ ਸਾਹਿਬ ਹੁੰਦਾ ਰੱਖਦੇ ਆ ਨਾ ਜੀ ਅਸੀਂ, ਕਹਿੰਦੇ ਜੀ ਬਾਹਮਣਵਾਦ ਆ। ਹੁਣ ਨਾਰੀਅਲ ਤਾਂ ਇੱਕ ਫਰੂਟ ਆ, ਫਰੂਟ ਹੀ ਆ ਨਾ ਨਾਰੀਅਲ। ਨਾਰੀਅਲ ਬੋਲ ਕੇ ਦੱਸਦਾ ਜਾਂ ਨਾਰੀਅਲ ਦੇ ਉੱਪਰ ਲਿਖਿਆ ਵੀ ਮੈਂ ਇਕੱਲਾ ਬਾਹਮਣਾਂ ਦਾ? ਦੱਸ ਦਿਓ। ਸਾਡਾ ਇਤਿਹਾਸ ਗਵਾਹੀ ਦਿੰਦਾ, ਜਾਓ ਨੰਦੇੜ ਦੀ ਧਰਤੀ ਤੇ, ਕਿਤਾਬਾਂ ਸਾਡੇ ਕੋਲ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਿੱਤੀ, 5 ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਵੇਖੋ, ਇਹ ਸਿੱਖੀ ਕਿੰਤੂ ਪਰੰਤੂ ਦੀ ਨਹੀਂ ਸੀ, ਪਰ ਅੱਜ ਕਿੰਤੂ ਪਰੰਤੂ ਦੀ ਬਣਾ ਦਿੱਤੀ ਗਈ। ਸਿੱਖੀ ਸ਼ਰਧਾ ਦੀ ਆ, ਸਿੱਖੀ ਭਰੋਸੇ ਦੀ ਆ।